ਨੇ ਵੀ ਯਾਰ ਤੇਰਾ ਬੈਕਗ੍ਰਾਉਂਡ ਬੜਾ ਵਧੀਆ ਹੁੰਦਾ ਗਾ ਹਨਾ। ਮੈਨੂੰ ਆਪ ਨੂੰ ਵੀ ਥੋੜਾ ਡਿਜੀਟਲ ਜਿਹਾ ਕੰਮ ਕਰਨਾ, ਪ੍ਰੋਫੈਸ਼ਨਲ ਜਿਹਾ ਕੰਮ ਕਰਨਾ ਯਾਰ ਆਪਦੇ ਆਪ ਨੂੰ ਬਹੁਤ ਵਧੀਆ ਲੱਗਦਾ। ਤੇ ਮੈਂ ਬੈਕ ਸਾਈਡ ਤੇ ਆਪਦੇ ਜਿਹੜਾ ਗ੍ਰੀਨ ਪਰਦਾ ਲਾ ਕੇ ਰੱਖਦਾ ਗਾ, ਤਾਂ ਮੈਨੂੰ ਬੜਾ ਵਧੀਆ ਲੱਗਦਾ ਵੀ ਯਾਰ ਵੱਡੇ ਕਰੈਕਟਰਾਂ ਵਾਂਗੂ ਆਪਾਂ ਨੂੰ ਵੀ ਦੇਖ ਕੇ ਅਗਲਾ ਆਖੇ ਯਾਰ ਵੀ ਬੜਾ ਸੋਹਣੀ ਵੀਡੀਓ ਬਣਾਈ ਨਾ। ਹੁਣ ਭਰਾ ਸੀ ਆਪਣਾ ਇੱਕ ਨਕੋਦਰ ਤੋਂ ਜੱਸ, ਅੱਜ ਹੀ ਮੈਨੂੰ ਕਾਲ ਹੋ ਕੇ ਹਟੀ ਹੈ, WhatsApp ਤੇ ਕੰਟੈਕਟ ਕੀਤਾ ਮੇਰੇ ਨਾਲ, ਕਿਉਂਕਿ ਮੈਂ ਕਾਲ ਤਾਂ ਮੈਂ ਘੱਟ ਉਹ ਕਰਦਾ, ਫੋਨ ਮੇਰਾ ਇੰਜ ਦਾ ਕਈ ਵਾਰ ਬੰਦ ਹੀ ਰਹਿੰਦਾ ਹੈਗਾ। ਤੇ ਉਹਨੇ ਵੀ ਕਿਹਾ ਭਰਾ ਨੇ, ਤੇ ਹੋਰ ਵੀ ਬਹੁਤ ਭਰਾ ਹੁੰਦੇ ਨੇ, ਕਹਿੰਦੇ ਯਾਰ ਵਧੀਆ। ਮੇਰੇ ਲਈ ਦੇਖੋ ਕਰਦਾ ਫੋਨ ਤੇ ਹੀ ਆ, ਮੈਂ ਦੱਸਿਆ ਵਾ ਭਰਾ ਮੇਰੇ ਲਈ ਆਈਫੋਨ ਆ, ਕੁਛ ਇਹਦੀ ਕਲੀਅਰਟੀ ਰਹਿੰਦੀ ਆ ਨਾ, ਤੇ ਕੁਛ ਬਈ ਮੈਂ ਥੋੜਾ ਐਡਿਟ ਕਰਨ ਤੇ ਮੈਂ ਟਾਈਮ ਜ਼ਿਆਦਾ ਲਾ ਦਿੰਦਾ ਵਾਂ, ਵੀ ਮੈਂ ਇਹ ਨਹੀਂ ਹੈਗਾ ਵੀ ਅੱਜ ਵੀਡੀਓ ਬਣਾਈ ਆ ਤਾਂ ਅੱਜ ਹੀ ਚਾੜ ਦੂੰ। ਕਈ ਵਾਰੀ ਮੈਂ ਕਰ ਜਾਂਦਾ ਕਾਹਲੀ, ਤਾਂ ਮੈਨੂੰ ਆਪ ਨੂੰ ਉਹਦੇ ਵਿੱਚ ਸਪਸ਼ਟ ਦਿਖਾਈ ਦਿੰਦਾ ਰਹਿੰਦਾ ਵੀ ਮੈਂ ਐਡਿਟ ਕਿੰਨੀ ਕਿੰਨੀ ਕੁ ਅੱਛੀ ਕਰਤੀ ਹਨਾ। ਤਾਂ ਮੈਨੂੰ ਵਧੀਆ ਲੱਗਦਾ ਯਾਰ ਬਈ ਮੇ- ਮੇਰੀ ਵੀਡੀਓ ਲੋਕ ਪਸੰਦ ਕਰਦੇ ਆ, ਤਾਂ ਮੇਰੀ ਵੀਡੀਓ ਨੂੰ ਇਸ ਤਰ੍ਹਾਂ ਸ਼ੇਅਰ ਕਰਦੇ ਰਹੋ। ਮੈਂ ਆਹ ਵੀਡੀਓ ਬਣਾਉਂਦਾ ਹੁੰਦਾ ਤਾਂ ਕੰਮ ਧੰਦੇ ਦੀਆਂ ਵਿੱਚ ਵੀ ਯਾਰ ਕਈ ਭਰਾ, ਮੈਂ ਸੋਚਿਆ ਵੀ ਮੈਂ ਦੂਜੀ ਆਈਡੀ ਤੇ ਪਾ ਦੇ ਕਰਾਂ, ਪਰ ਮੈਨੂੰ ਐਂ ਹੁੰਦਾ ਵੀ ਮੈਂ ਇਸੇ ਆਈਡੀ ਤੇ ਸਾਰਾ ਕੁਝ ਤੁਹਾਨੂੰ ਦੱਸ ਦੇ ਕਰਾਂ ਹਨਾ, ਵੀ ਜਿੰਨੀ ਮੈਨੂੰ ਜਾਣਕਾਰੀ ਆਉਂਦੀ ਹੈ, ਜਿੰਨੀ ਜਾਣਕਾਰੀ ਮੇਰੇ ਭਰਾ ਚਾਹੁੰਦੇ ਨੇ ਵੀ ਯਾਰ ਆਏਂ ਦੀ ਆ, ਸਾਨੂੰ ਇੱਥੇ ਦਿੱਕਤ ਆ ਰਹੀ ਹੈ ਹਨਾ। ਤਾਂ ਇੰਸਟਾ ਇੰਸਟਾਗ੍ਰਾਮ ਕੁਛ ਨਹੀਂ ਦਿੰਦਾ, ਫੇਸਬੁੱਕ ਤੇ ਆ ਜਾਓ, YouTube ਤੇ ਆ ਜਾਓ, ਤੇ ਕਮਾਈ ਤੁਹਾਨੂੰ ਵਧੀਆ ਮਿਲਣ ਲੱਗ ਜੂ। ਅੱਠ ਸੱਤ ਹਜ਼ਾਰ ਮਹੀਨੇ ਦਾ ਤੁਹਾਨੂੰ ਆਉਣ ਲੱਗ ਗਿਆ ਜੇ, ਤੇ ਉਦੋਂ ਬਾਅਦ ਤੁਸੀਂ ਹੋਰ ਵੀ ਲਾਲਚ ਦੇ ਨਾਲ ਵਧਾ ਲਓਗੇ ਆਪਦੀ ਹਨਾ। ਤਾਂ ਵੀਡੀਓ ਆਪਣੀ ਸ਼ੇਅਰ ਜ਼ਰੂਰ ਕਰਦੇ ਰਹੋ ਇਸ ਤਰ੍ਹਾਂ। ਧੰਨਵਾਦ ਜੀ।